ਬੰਦੇ ਸੀਗੇ ਜੀ ਤੇ ਅਸੀਂ ਘਰ ਸੀ ਜੀ, ਨਾਲ ਫੈਮਿਲੀ ਸੀਗੀ ਪੂਰੀ। ਦਵਾ ਦਵ ਆਏ ਆ ਜੀ ਸਾਡੇ, ਪਹਿਲਾਂ ਤਾਂ ਮੇਰੇ ਪਿਤਾ ਜੀ ਨੂੰ ਕੁੱਟਣ ਲੱਗ ਗਏ ਜੀ, ਉਸ ਤੋਂ ਬਾਅਦ ਮੇਰੀ ਪੂਰੀ ਫੈਮਿਲੀ ਨੂੰ, ਦਾਦੀ ਜੀ ਨੂੰ, ਮੰਮਾ ਜੀ ਨੂੰ, ਉਹਨਾਂ ਦੇ ਗਲ ਪੈ ਗਿਆ ਜੀ। ਤੇ ਮੈਂ ਅੰਦਰ ਸੀਗਾ ਜੀ, ਮੈਨੂੰ ਵੀ ਅੰਦਰੋਂ ਬਾਹਰ ਖਿੱਚ ਕੇ ਲਿਆਏ ਆ ਜੀ ਤੇ ਮੇਰੇ ਵੀ ਗਲ ਪਏ ਆ, ਕਾਪੇ ਕੁੱਪੇ ਮਾਰੇ ਆ ਜੀ ਤੇ ਮੈਨੂੰ ਚੱਕ ਕੇ ਬਾਹਰ ਲੈ ਜਾਂਦੇ ਸੀ ਜੀ ਘਰੋਂ ਜੀ। ਤੇ ਬਾਅਦ ਚੋਂ ਕੋਈ ਆਏ ਆ ਜੀ ਸਾਡੇ ਆਂਢੀ ਗੁਆਂਢੀ, ਉਹਨਾਂ ਨੂੰ ਛੁਡਾਇਆ ਜੀ। ਤੇ ਪਿੱਛੋਂ ਇੱਕ ਮੁੰਡਾ ਆਇਆ ਜੀ, ਉਹਨੇ ਸਿੱਧੀ ਮੇਰੇ ਵੱਲ ਫਾਇਰਿੰਗ ਕੀਤੀ ਆ ਜੀ।
ਇਹ ਮਾਮਲਾ ਕੀ ਸੀਗਾ ਜੀ?
ਮਾਮਲਾ ਜੀ ਮੇਰੀ ਸਿਸਟਰ ਹੈ ਜੀ ਤੇ ਗੁਰਵਿੰਦਰ ਸਿੰਘ ਸਨ ਫੋਰ ਰਜਿੰਦਰ ਸਿੰਘ, ਪਿੰਡ ਦਾ ਮੁੰਡਾ ਹੈ ਜੀ। ਉਹ ਨਾ ਸੋਸ਼ਲ ਮੀਡੀਆ ਤੇ ਨਾ ਮੈਸੇਜ ਕਰ ਰਿਹਾ ਸੀ ਦੋ ਤਿੰਨ ਦਿਨ ਤੋਂ ਲਗਾਤਾਰ, ਤੇ ਉਹ ਸਿਸਟਰ ਨੇ ਦੱਸਿਆ ਕਿ ਇੱਦਾਂ ਨਾ ਮੁੰਡਾ ਮੈਨੂੰ ਪਰੇਸ਼ਾਨ ਤੰਗ ਕਰ ਰਿਹਾ ਮੈਸੇਜ ਕਰ ਕਰਕੇ। ਅਸੀਂ ਉਹ ਮੁੰਡੇ ਨੂੰ ਪਿਆਰ ਨਾਲ ਸਮਝਾਇਆ, ਪਰ ਉਹ ਅੱਗੋਂ ਉਹਨੇ ਗੱਲ ਨਹੀਂ ਸੁਣੀ, ਸਾਨੂੰ ਔਖਾ ਉਲਟਾ ਸਿੱਧਾ ਬੋਲਿਆ ਜੀ ਤੇ ਗਾਲੀ ਗਲੋਚ ਵੀ ਹੋਇਆ ਸਾਡੇ ਆਪਸ ਵਿੱਚ। ਤੇ ਉਸ ਤੋਂ ਬਾਅਦ ਫੋਨ ਕੱਟ ਹੋ ਗਿਆ ਜੀ। ਠੀਕ ਹੈ ਜੀ। ਤੇ ਕੁਛ ਅੱਠ ਕੁ ਦਾ ਸਮਾਂ ਹੈਗਾ ਸੀਗਾ ਜੀ ਰਾਤ। ਉਸ ਤੋਂ ਬਾਅਦ ਜੀ ਦਸ ਦਸ ਕੁ ਮੁੰਡੇ ਨਾਲ ਲੈ ਗਏ ਆਪਣੇ ਤੇ ਘਰ ਵਿੱਚ ਹਮਲਾ ਕਰਤਾ ਜੀ, ਫਾਇਰਿੰਗ ਵੀ ਕੀਤੀ, ਕੁੱਟਮਾਰ ਵੀ ਕੀਤੀ। ਉਸ ਤੋਂ ਬਾਅਦ ਬਾਵਜੂਦ ਜਦੋਂ ਕੁੱਟਮਾਰ ਕਰਕੇ ਗਏ, ਸਾਨੂੰ ਬਾਹਰੋਂ ਨਿਕਲਣ ਨਹੀਂ ਦਿੰਦੇ ਸੀਗੇ ਹੋਸਪਿਟਲ ਵਾਸਤੇ, ਸਾਰੀ ਫੈਮਿਲੀ ਅੰਦਰ ਸੀਗੀ ਜੀ।
ਤੇ ਕਿ ਤੁਹਾਡੇ ਕੋਈ ਸੱਟ ਵਗੈਰਾ ਲੱਗੀ?
ਹਾਂਜੀ, ਮੇਰੇ ਪਿਤਾ ਜੀ ਦੇ ਸੱਟ ਲੱਗੀ ਹੈ ਜੀ, ਚਾਚਾ ਜੀ ਦੇ ਸੱਟ ਲੱਗੀ ਹੈ ਜੀ, ਸਿਸਟਰ ਦੇ ਵੀ ਲੱਗੀ ਹੈ ਜੀ।
ਤੇ ਜਿਹੜੇ ਅ, ਲੋਕ ਆਏ ਸੀਗੇ, ਉਹਨਾਂ ਨੇ ਕੋਈ ਫਾਇਰਿੰਗ ਤੋਂ ਕੀਤੀ, ਕੋਈ ਲੱਗਿਆ ਕੋਈ ਉਹਨਾਂ ਨੂੰ ਫਾਇਰ ਤਾਂ ਨਹੀਂ ਲੱਗਾ ਕਿਸੇ ਨੂੰ?
ਨਹੀਂ, ਫਾਇਰਿੰਗ ਹੋਈ ਸਿੱਧੀ ਸੀਗੀ ਜੀ ਤੇ ਅਚਾਨਕ ਹੀ ਰੱਬ ਵੱਲੋਂ ਉਹ ਮਿਸ ਹੋ ਗਿਆ ਜੀ, ਮਿਸ ਹੋ ਗਿਆ ਤੇ ਉੱਪਰ ਨੂੰ ਲੱਗ ਗਿਆ ਜੀ ਕੰਧ ਵੱਲ ਨੂੰ।
ਕੋਈ ਖੋਲ ਵਗੈਰਾ ਵੀ ਮਿਲੇ ਇਹਨਾਂ ਨੂੰ?
ਹਾਂਜੀ, ਮਿਲਿਆ ਜੀ, ਇੱਕ ਮਰਿਆ ਮਿਲਿਆ ਜੀ, ਇੱਕ ਜ਼ਿੰਦਾ ਮਿਲਿਆ ਜੀ, ਕਾਰਤੂਸ ਮਿਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੀ ਚਾਹੀਦਾ ਜੀ। ਸੁਣੋ,
ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਨਾਮ ਮੇਨ ਦਾ ਮੁੰਡਾ ਜੀ ਗੁਰਵਿੰਦਰ ਸਿੰਘ। ਮੇਰਾ ਨਾਮ ਜੀ, ਮੇਰਾ ਨਾਮ ਗੁਰਪਾਲ ਸਿੰਘ ਹੈ ਜੀ ਤੇ ਵਾਘੇ ਵਾਲੇ ਦਾ ਵਾਸੀ ਹਾਂ ਜੀ ਮੈਂ।
ਤੇ ਪੁਲਿਸ ਨੇ ਸ਼ਿਕਾਇਤ ਕਰਤੀ?
ਹਾਂਜੀ, ਰਾਤ ਪੁਲਿਸ ਕੋਲ ਗਏ ਸੀ ਜੀ ਤੇ ਸਾਨੂੰ ਅਸੀਂ ਦਰਖਾਸਤ ਵਗੈਰਾ ਕੀਤੀ ਆ ਜੀ। ਉਸ ਤੋਂ ਬਾਅਦ ਸਾਨੂੰ ਵਾਪਸ ਪਿੰਡ ਨਹੀਂ ਐਂਟਰ ਹੋਣ ਦਿੰਦੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗਈ ਆ ਜੀ ਤੇ ਸਾਨੂੰ ਘਰ ਛੱਡ ਕੇ ਫਿਰ ਉਹਨਾਂ ਦੇ ਘਰ ਰੇਡ ਵੀ ਕੀਤੀ ਆ ਜੀ, ਪਰ ਮਿਲਿਆ ਕੁਛ ਨਹੀਂ, ਭੱਜ ਗਏ।
ਸਰ, ਜਿਹੜਾ ਕੱਲ੍ਹ ਵਾਗੇ ਵਾਲੀ ਲੜਾਈ ਹੋਈ ਹੈ, ਉਹਦੇ ਬਾਰੇ ਸਰ ਕੀ ਕਹਿਣਾ ਜੀ?
ਬਾਗੇ ਵਾਲੇ ਪਿੰਡ ਦੇ ਨਾ ਲੜਕੀ ਆ ਪੂਜਾ ਪੁੱਤਰੀ ਜਸਵੰਤ ਸਿੰਘ, ਇਹਦੇ ਗੁਰਵਿੰਦਰ ਸਿੰਘ ਪੁੱਤਰ ਹਰਜਿੰਦਰ ਸਿੰਘ ਜਿਹੜਾ ਵਾਘੇ ਵਾਲੇ ਦਾ, ਇਹਦੇ ਨਾਲ ਫੇਕ ਆਈਡੀ ਬਣਾ ਕੇ ਇਹਦੇ ਨਾਲ ਗਲਤ ਮੈਸੇਜ ਮੁਸੇਜ ਕਰਦਾ ਸੀਗਾ, ਰਿਲੇਸ਼ਨ ਰੱਖਣਾ ਚਾਹੁੰਦਾ ਸੀ। ਇਸ ਤੋਂ ਬਾਅਦ ਇਹਦੀ ਪੂਜਾ ਨੇ ਆਪਣੇ ਭਰਾਵਾਂ ਵਗੈਰਾ ਨੂੰ ਦੱਸਿਆ, ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਦੱਸਿਆ ਤੇ ਇਸਨੇ ਗੁਰਵਿੰਦਰ ਸਿੰਘ ਨੂੰ ਧਮਕੀਆਂ ਧਮਕੀਆਂ ਦਿੱਤੀਆਂ। ਧਮਕੀਆਂ ਦੇਣ ਤੋਂ ਬਾਅਦ ਇਹਨਾਂ ਕਲੇਸ਼ ਵੱਧ ਗਿਆ। ਇਹ ਕੱਲ੍ਹ ਰਾਤ ਕਿਤੇ ਐਂਟਰ ਹੋਏ ਗੁਰਵਿੰਦਰ ਸਿੰਘ ਦੇ ਨਾਲ ਨੌ ਦਸ ਮੁੰਡੇ ਹੈਗੇ ਆ। ਇਹਦੇ ਐਂਟਰ ਹੋ ਕੇ ਘਰ ਐਂਟਰ ਹੋ ਕੇ ਕੁੱਟਮਾਰ ਕੀਤੀ ਹੈ, ਮਤਲਬ ਇੱਕ ਫਾਇਰ ਵੀ ਕੀਤਾ, ਜਿਹਦੇ ਸੰਬੰਧੀ ਜਾਂਚ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ।
ਪਿੰਡ ਬਾਗੇਵਾਲਾ ਲੜਾਈ ਹੋਈ ਹੈ ਇੱਕ ਖਾਈ ਫੇਮੇਕੀ ਦੇ ਕੋਲ, ਜਿੱਥੋਂ ਕਿ ਤਿੰਨ ਪੇਸ਼ੈਂਟ ਆਏ ਹੈ। ਤਿੰਨੋਂ ਪੇਸ਼ੈਂਟ ਹਜੇ ਸਟੇਬਲ ਨੇ ਤੇ ਉਹਨਾਂ ਦੀ ਐਮ ਐਲ ਆਰ ਕੱਟੀ ਜਾ ਚੁੱਕੀ ਹੈ ਤੇ ਆਪਾਂ ਸਾਰੀ ਜਾਣਕਾਰੀ ਪੁਲਿਸ ਨੂੰ ਭੇਜ ਦਿੱਤੀ ਹੈ, ਜੋ ਕਿ ਅੱਗੇ ਹੁਣ ਐਕਸ਼ਨ ਲਿੱਤਾ ਜਾਊਗਾ ਉਹਨਾਂ 'ਤੇ।
ਸਰ, ਫਿਲਹਾਲ ਤਿੰਨੋਂ ਦੇ ਤਿੰਨੋਂ ਫਿਰ ਖਤਰੇ ਤੋਂ ਬਾਹਰ ਹੈ ਸਰ?
ਹਾਂਜੀ ਹਾਂਜੀ, ਖ- ਖਤਰੇ ਤੋਂ ਬਾਹਰ ਨੇ। ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ, ਬਾਕੀ ਬਾਅਦ ਵਿੱਚ ਸਾਰਾ ਦੱਸ ਦਿੱਤਾ ਜਾਊਗਾ।
ਵਿੱਚ ਕਿਸ ਕੋਈ ਮੁੰਡਾ ਸੀਗਾ, ਮੈਨੂੰ ਪਰੇਸ਼ਾਨ ਕਰਦਾ ਸੀਗਾ, ਸੋਸ਼ਲ ਮੀਡੀਆ 'ਤੇ ਮੈਨੂੰ ਫੇਕ ਆਈਡੀਆਂ 'ਤੇ ਮੈਸੇਜ ਕਰਦਾ ਸੀਗਾ ਅਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ ਅਤੇ ਇਸ ਕਰਕੇ ਉਹ ਉਹਨਾਂ ਨੇ ਪੁੱਛਿਆ ਅਤੇ ਉਹ ਗਲਤ ਉਹਨਾਂ ਨੂੰ ਬੋਲੇ ਅਤੇ ਮੇਰੇ ਮੈਂ ਘਰ ਦੇ ਪਰ ਸਾਰਿਆਂ ਨੂੰ ਦੱਸਿਆ ਤਾਂ ਉਹ ਇਸ ਕਰਕੇ ਸਾਡੇ ਘਰੇ ਆਣ ਕੇ ਗਲ ਪਏ ਨੇ ਅਤੇ ਰੌਂਦ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਤੇ ਉਹਨਾਂ ਨੇ ਸਾਡੇ ਘਰ ਦੇ ਪਰਿਵਾਰ ਨੂੰ ਕੁੱਟਮਾਰ ਕੀਤੀ ਹੈ। ਦਸ ਬਾਰਾਂ ਜਣੇ ਸੀ, ਚਿੱਟਾ ਵੇਚਦੇ ਸੀਗੇ ਅਤੇ ਗੈਂਗਸਟਰ ਹੈਗੇ ਸੀਗੇ ਅਤੇ ਉਹ ਸਾਡੇ ਸਾਰੇ ਪਰਿਵਾਰ 'ਤੇ ਮਾਰ ਕੁੱਟ ਹਮਲਾ ਕਰਦੇ ਸੀਗੇ।
ਬੇਟਾ, ਕਿੰਨੇ ਜਣੇ ਆਏ ਸੀ?
ਦਸ ਬਾਰਾਂ ਜਣੇ ਹੈਗੇ ਸੀ।
ਤੇ ਕੋਈ ਰਾਤ ਕੋਈ ਅਹ, ਵੀ ਕੋਈ ਫਾਇਰ ਵਗੈਰਾ ਵੀ ਹੋਏ?
ਹਾਂਜੀ, ਦੋ ਫਾ ਇੱਕ ਫਾਇਰਿੰਗ ਕੀਤੀ ਅਤੇ ਇੱਕ ਉਹਨਾਂ ਨੇ ਇੱਕ ਹਜੇ ਕਰਦੇ ਸੀਗੇ ਤਾਂ ਹੋਇਆ ਨਹੀਂ ਸੀ, ਉਹ ਥੱਲੇ ਡਿੱਗ ਗਿਆ। ਤਾਂ
ਤੇ ਤੁਹਾਡੇ ਕਿੰਨੂੰ ਕਿੰਨੂੰ ਪਰਿਵਾਰ ਨੂੰ ਸੱਟਾਂ ਵੱਜੀਆਂ?
ਇੱਕ ਮੇਰੇ ਭਰਾ ਨੂੰ, ਇੱਕ ਮੇਰੇ ਤਾਇਆ ਤਾਈ ਅਤੇ ਮੇਰੇ ਕਿਸ ਬਾਕੀ ਪਰਿਵਾਰ ਨੂੰ ਵੀ ਕਰਦੇ ਸੀ, ਚਾਚੇ ਨੂੰ ਵੀ ਵੱਜੀ। ਉਹਨੂੰ ਵੀ ਛੁਡਾਉਣ ਛੁਡਾਉਣ ਦੇ ਵਿੱਚ ਉਹਨਾਂ ਨੇ ਵੀ ਮਾਰਿਆ।
ਤੇ ਬੇਟਾ, ਕੀ ਸੋਸ਼ਲ ਮੀਡੀਆ ਤੇ ਜਾਂ WhatsApp ਵਗੈਰਾ ਤੇ ਚੈਟ?
ਨਹੀਂ, ਸੋਸ਼ਲ ਮੀਡੀਆ ਇੰਸਟਾਗ੍ਰਾਮ 'ਤੇ ਸੀ। ਉਹਨਾਂ ਨੇ ਜੀ ਮੈਸੇਜ ਫੇਕ I D ਤੋਂ ਬਣਾ ਕੇ ਮੈਨੂੰ ਮੈਸੇਜ ਕਰਕੇ ਪਰੇਸ਼ਾਨ ਕਰਦੇ ਸੀ ਅਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀ ਅਤੇ ਇਸ ਕਰਕੇ ਤੇ ਮੈਨੂੰ ਪਰੇਸ਼ਾਨ ਕਰਕੇ ਤੇ ਉਹ ਅੱਗੋਂ ਅੱਗੋਂ ਬਹਿਸਦੇ ਸੀ ਅਤੇ ਇਸ ਕਰਕੇ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਸੀਗਾ ਕਿ ਘਰ ਦੇ ਵਿੱਚ ਕੋਈ ਤ- ਜੀਅ ਨਹੀਂ ਹੈਗੇ ਸੀਗੇ ਅਤੇ ਤਾਂ ਵੀ ਸਾਡੇ ਘਰ ਦੇ ਮੇਰੇ ਭਰਾ ਦੇ ਗਲ ਪਏ ਨੇ ਅਤੇ ਵੀ ਮੇਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ।
ਕੀ ਮੰਗ ਕਰਦੇ ਹੋ ਬੇਟਾ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਨਸਾਫ ਮੈਨੂੰ ਮਿਲਣਾ ਚਾਹੀਦਾ।
ਤੇ ਬੇਟਾ, ਇਹਨੇ ਕੋਈ ਸ਼ਿਕਾਇਤ ਵੀ ਕੀਤੀ ਪੁਲਿਸ ਵਗੈਰਾ?
ਹਾਂਜੀ, ਦਿੱਤੀ ਹੈ ਜੀ।